ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਮੈਂ ਇੱਕ ਵਾਰੀ ਫੇਰ ਤੋਂ ਜੁੜਿਆ ਜੀ ਗੁਰਿੰਦਰ। ਅੱਜ ਦੀ ਜਿਹੜੀ ਸੱਚੀ ਘਟਨਾ ਮੇਰੇ ਆਪਣੇ ਸ਼ਹਿਰ ਦੀ, ਜਿਹੜੀ ਦੋ ਹਜ਼ਾਰ ਉੱਨੀ ਦੇ ਵਿੱਚ ਵਾਪਰੀ, ਲੁਧਿਆਣੇ ਦੇ ਵਿੱਚ ਬੜਾ ਇੱਕ ਪੌਸ਼ ਏਰੀਆ ਜੀ ਸਰਾਭਾ ਨਗਰ, ਉੱਥੇ ਦੀ ਇਹ ਘਟਨਾ। ਉੱਥੇ ਇੱਕ ਪਰਿਵਾਰ ਰਹਿੰਦਾ ਸੀ, ਸੋਹਣ ਕੁਮਾਰ ਜਿਹੜੇ ਘਰ ਦਾ ਮੁਖੀ ਸੀਗਾ, ਉਹਦੀ ਪਤਨੀ ਕਿਰਨ ਦੇਵੀ ਤੇ ਇਹਨਾਂ ਦੇ ਚਾਰ ਬੱਚੇ ਸੀ ਤੇ ਚਾਰੋਂ ਬੇਟੇ ਸੀ। ਸੋਹਣ ਕੁਮਾਰ ਆਪ ਵੀ ਇੱਕ ਫੈਕਟਰੀ ਦੇ ਵਿੱਚ ਜੌਬ ਕਰਦਾ ਸੀ ਵਧੀਆ, ਤੇ ਇਹਨੇ ਆਪਣੇ ਬੱਚਿਆਂ ਨੂੰ ਵੀ ਬਹੁਤ ਵਧੀਆ ਸੈਟਲ ਕੀਤਾ ਸੀ, ਅਲੱਗ-ਅਲੱਗ ਜਿਹੜੀਆਂ ਕੰਪਨੀਆਂ ਦੇ ਵਿੱਚ ਉਹਨਾਂ ਨੂੰ ਨੌਕਰੀਆਂ ਦਵਾਈਆਂ ਸੀ। ਸਭ ਤੋਂ ਵੱਡਾ ਜਿਹੜਾ ਇਹਨਾਂ ਦਾ ਮੁੰਡਾ, ਉਹਦਾ ਨਾਮ ਸੀਗਾ ਜੀ ਸੁਨੀਲ। ਉਹਦੇ ਵਿਆਹ ਬਾਰੇ ਸੋਚਿਆ ਜਾਂਦਾ ਵਾ ਤੇ ਇੱਕ ਸੁਨੀਤਾ ਦੇਵੀ ਨਾਮ ਦੀ ਲੜਕੀ ਲੱਭ ਕੇ ਸੁਨੀਲ ਕੁਮਾਰ ਦਾ ਉਹਦੇ ਨਾਲ ਵਿਆਹ ਕਰ ਦਿੱਤਾ ਜਾਂਦਾ ਵਾ। ਪਰਿਵਾਰ ਦੇ ਵਿੱਚ ਬੜੀਆਂ ਖੁਸ਼ੀਆਂ ਸੀਗੀਆਂ ਜੀ, ਸਾਰਾ ਕੁਝ ਬਹੁਤ ਚੰਗਾ ਚੱਲ ਰਿਹਾ ਸੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ ਤੇ ਚਾਰੋਂ ਬੇਟੇ ਜਿਹੜੇ ਸੋਹਣ ਕੁਮਾਰ ਦੇ ਬੜੇ ਲਾਇਕ ਸੀ। ਹੁਣ ਸੁਨੀਲ ਦਾ ਵਿਆਹ ਹੋ ਗਿਆ ਸੀ ਤੇ ਬਾਕੀਆਂ ਦੇ ਵਿਆਹ ਬਾਰੇ ਵੀ ਸੋਚਿਆ ਜਾ ਰਿਹਾ ਸੀ। ਜਿਹੜਾ ਸੁਨੀਲ ਹੈ ਇਹ ਜਿੱਦਾਂ ਜਿੱਦਾਂ ਸਮਾਂ ਬੀਤਦਾ ਹੈ ਬਹੁਤ ਵਧੀਆ ਕੰਮ ਦੇ ਵਿੱਚ ਤਰੱਕੀ ਕਰਦਾ, ਇਹਨੂੰ ਤਨਖਾਹ ਵੀ ਚੰਗੀ ਮਿਲਦੀ ਸੀ। ਇਹਦੇ ਘਰੇ ਦੋ ਬੱਚਿਆਂ ਦਾ ਜਨਮ ਹੋਇਆ, ਦੋਨੋਂ ਬੇਟੇ ਸੀ ਤੇ ਇੱਦਾਂ ਕਰਕੇ ਜਿਹੜਾ ਹੋਰ ਘਰ ਦੇ ਵਿੱਚ ਵਧੀਆ ਮਾਹੌਲ ਹੋ ਜਾਂਦਾ ਤੇ ਸਾਰਾ ਕੁਝ ਕਹਿ ਲਓ ਵੀ ਬਹੁਤ ਚੰਗਾ ਚੱਲ ਰਿਹਾ ਸੀ। ਹੁਣ ਜਿੱਦਾਂ ਬੱਚੇ ਵੱਡੇ ਹੁੰਦੇ ਨੇ, ਸੁਨੀਤਾ ਆਪਣੇ ਘਰ ਵਾਲੇ ਸੁਨੀਲ ਨੂੰ ਕਹਿੰਦੀ ਆ ਵੀ ਮੈਂ ਘਰੇ ਜਿਹੜਾ ਟਾਈਮ ਪਾਸ ਮੇਰੇ ਤੋਂ ਨਹੀਂ ਹੁੰਦਾ, ਘਰੇ ਮੈਨੂੰ ਟਾਈਮ ਕੱਢਣਾ ਬੜਾ ਔਖਾ ਲੱਗਦਾ, ਵੀ ਮੈਂ ਕਿਤੇ ਨੌਕਰੀ ਕਰ ਲੈਂਦੀ ਹਾਂ। ਲੁਧਿਆਣੇ ਦੇ ਹੀ ਰਣਜੀਤ ਨਗਰ ਦੇ ਵਿੱਚ ਇੱਕ ਪਲੇਵੇ ਸਕੂਲ ਸੀਗਾ ਜੀ, ਉੱਥੇ ਉਹ ਕੋਸ਼ਿਸ਼ ਕਰਦੀ ਆ ਤੇ ਉਹਨੂੰ ਉੱਥੇ ਕੇਅਰ ਟੇਕਰ ਦੀ ਜੌਬ ਮਿਲ ਜਾਂਦੀ ਆ, ਨੌਕਰੀ ਮਿਲ ਜਾਂਦੀ ਆ। ਇਹਦੇ ਨਾਲ ਘਰ ਦੇ ਵਿੱਚ ਚਲੋ ਪੈਸਾ ਵੀ ਆਉਣ ਲੱਗ ਗਿਆ ਮਾੜਾ ਮੋਟਾ, ਉਹ ਸਪੋਰਟ ਕਰਨ ਲੱਗ ਗਈ ਤੇ ਉਹਦਾ ਜਿਹੜਾ ਟਾਈਮ ਪਾਸ ਵੀ ਵਧੀਆ ਹੋ ਜਾਂਦਾ ਸੀ। ਹੁਣ ਸੁਨੀਲ ਕੁਮਾਰ ਆਪ ਵੀ ਜੌਬ ਕਰਦਾ ਸੀ, ਸਵੇਰੇ ਨੌ ਕੁ ਵਜੇ ਜਾਂਦਾ ਸੀ, ਰਾਤ ਨੂੰ ਅੱਠ ਵਜੇ ਤਕਰੀਬਨ ਉਹ ਘਰੇ ਹਰ ਰੋਜ਼ ਆ ਜਾਂਦਾ ਸੀ। ਹੁਣ ਦਿਨ ਆਉਂਦਾ ਜੀ ਤੀਹ ਮਈ ਦੋ ਹਜ਼ਾਰ ਉੱਨੀ ਦਾ। ਸੁਨੀਲ ਕੁਮਾਰ ਸਵੇਰੇ ਜਾਂਦਾ ਵਾ ਕੰਮ ਤੇ ਤੇ ਰਾਤ ਦੇ ਸਵਾ ਅੱਠ ਹੋ ਗਏ, ਰਾਤ ਦੇ ਕਹਿ ਲਓ ਸ਼ਾਮ ਦੇ ਕਹਿ ਲਓ ਸਵਾ ਅੱਠ ਹੋ ਜਾਂਦੇ ਨੇ, ਪਰ ਅੱਜ ਸੁਨੀਲ ਘਰ ਨਹੀਂ ਆਇਆ ਜਿਹੜਾ ਅਕਸਰ ਅੱਠ ਵਜੇ ਆ ਜਾਂਦਾ। ਤਾਂ ਸੁਨੀਤਾ ਉਹਨੂੰ ਫੋਨ ਕਰਦੀ ਆ ਆਪਣੇ ਘਰ ਵਾਲੇ ਸੁਨੀਲ ਨੂੰ ਵੀ ਤੁਸੀਂ ਕਿੱਥੇ ਹੋ? ਉਹ ਕਹਿੰਦਾ ਬਸ ਮੈਂ ਆ ਰਸਤੇ ਦੇ ਵਿੱਚ ਆ, ਫਲਾਣੀ ਜਗ੍ਹਾ ਪਹੁੰਚ ਗਿਆ, ਵੀ ਮੈਂ ਬਸ ਘਰ ਆ ਰਿਹਾ ਵਾਂ। ਇਸ ਤੋਂ ਬਾਅਦ ਜੀ ਉਹ ਘਰੇ ਆਉਂਦਾ ਹੀ ਨਹੀਂ, ਘਰ ਨਹੀਂ ਪਰਤਦਾ ਉਹ। ਨੌ ਵੱਜ ਜਾਂਦੇ ਆ, ਦਸ ਵੱਜ ਜਾਂਦੇ ਆ, ਤਾਂ ਸਾਰਾ ਪਰਿਵਾਰ ਬਹੁਤ ਫਿਕਰ ਦੇ ਵਿੱਚ ਪੈ ਜਾਂਦਾ। ਸੁਨੀਤਾ ਬਹੁਤ ਫਿਕਰ ਦੇ ਵਿੱਚ ਪੈ ਜਾਂਦੀ ਆ ਕਿ ਆਖਰ ਸਵਾ ਅੱਠ ਵਜੇ ਮੇਰੀ ਗੱਲ ਹੋਈ ਆ ਤੇ ਸੁਨੀਲ ਹਾਲੇ ਤੱਕ ਘਰ ਕਿਉਂ ਨਹੀਂ ਪਹੁੰਚਿਆ ਤੇ ਉਹਦਾ ਨੰਬਰ ਹੁਣ ਬੰਦ ਕਿਉਂ ਆ ਰਿਹਾ ਵਾ।
ਇਹਦਾ ਜਿਹੜਾ ਦਿਓਰ ਸੀਗਾ ਜੀ, ਸੁਨੀਲ ਦਾ ਛੋਟਾ ਭਰਾ ਇੱਕ ਰੋਹਿਤ, ਉਹਨੂੰ ਕਿਹਾ ਜਾਂਦਾ ਸੁਨੀਤਾ ਵੱਲੋਂ ਕਿ ਉਹਨੂੰ ਲੱਭਣ ਦੀ ਕੋਸ਼ਿਸ਼ ਕਰੋ। ਤਾਂ ਉਹ ਫੈਕਟਰੀ ਜਾਂਦਾ ਜਿੱਥੇ ਉਹ ਜੌਬ ਕਰਦਾ ਸੀ ਪਹਿਲਾਂ। ਰੋਹਿਤ ਉੱਥੇ ਜਾਂਦਾ ਵਾ, ਉੱਥੇ ਉਹਨੂੰ ਕੁਝ ਵੀ ਪਤਾ ਨਹੀਂ ਲੱਗਦਾ। ਹੋਰ ਜਿੱਥੇ ਵੀ ਉਮੀਦ ਸੀਗੀ ਕਿ ਸੁਨੀਲ ਜਾ ਸਕਦਾ, ਉੱਥੇ ਸਾਰੇ ਪਾਸੇ ਜਾਇਆ ਜਾਂਦਾ, ਪਰ ਸੁਨੀਲ ਕਿਤੇ ਨਹੀਂ ਮਿਲਦਾ। ਜਦੋਂ ਇਹ ਲੱਭ ਕੇ ਥੱਕ ਜਾਂਦੇ ਆ ਤਾਂ ਫੈਕਟਰੀ ਦਾ ਮਾਲਕ ਜਿੱਥੇ ਸੁਨੀਲ ਕੰਮ ਕਰਦਾ ਸੀ ਤੇ ਰੋਹਿਤ, ਇਹ ਦੋਨੋਂ ਜਣੇ ਥਾਣੇ ਜਾਂਦੇ ਨੇ। ਥਾਣੇ ਜਾ ਕੇ ਉਹਦੀ ਸੁਨੀਲ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾ ਜਾਂਦੇ ਨੇ ਕਿ ਸਾਡਾ ਜਿਹੜਾ ਭਰਾ ਵਾ ਉਹ ਲੱਭ ਨਹੀਂ ਰਿਹਾ। ਉਸ ਤੋਂ ਬਾਅਦ ਹੀ ਜਦੋਂ ਇਹ ਰਿਪੋਰਟ ਲਿਖਾਉਂਦੇ ਨੇ ਤਾਂ ਇੱਕ ਰਾਹਗੀਰ ਆ ਜਿਹੜਾ ਜਿੱਥੇ ਸੁਨੀਲ ਕੰਮ ਕਰਦਾ ਸੀ ਫੈਕਟਰੀ ਦੇ ਥੋੜ੍ਹਾ ਜਿਹਾ ਨੇੜੇ, ਥੋੜ੍ਹਾ ਜਿਹਾ ਦੂਰੀ ਤੇ ਕਹਿ ਲਓ ਵੀ ਲੰਘਿਆ ਜਾਂਦਾ ਸੀ, ਉਹਨੂੰ ਇੱਕ ਜ਼ਖਮੀ ਹਾਲਤ ਦੇ ਵਿੱਚ ਬੰਦਾ ਪਿਆ ਦਿਖਦਾ। ਉਹ ਪੁਲਿਸ ਨੂੰ ਫੋਨ ਕਰਦਾ। ਦੋ ਪੁਲਿਸ ਕਰਮਚਾਰੀ ਮੌਕੇ ਤੇ ਪਹੁੰਚਦੇ ਨੇ, ਦੇਖਦੇ ਨੇ ਕਿ ਸਿਰ ਦੇ ਵਿੱਚ ਬਹੁਤ ਡੂੰਘੀਆਂ ਸੱਟਾਂ ਮਾਰੀਆਂ ਹੋਈਆਂ ਇਸ ਬੰਦੇ ਦੇ ਤੇ ਗਲ ਦੇ ਉੱਤੇ ਵੀ ਨਿਸ਼ਾਨ ਨੇ, ਜਿਵੇਂ ਕਿਸੇ ਨੇ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਹੋਵੇ। ਉਹ ਜਿਹੜੇ ਪੁਲਿਸ ਕਰਮਚਾਰੀ ਉਹਨੂੰ ਸਿਵਲ ਹਸਪੀਟਲ ਚੱਕ ਕੇ ਲੈ ਜਾਂਦੇ ਨੇ ਤੇ ਜਦੋਂ ਹੀ ਉਹ ਹਸਪੀਟਲ ਲੈ ਕੇ ਜਾਂਦੇ ਨੇ, ਉੱਥੇ ਹਸਪੀਟਲ ਦੇ ਡਾਕਟਰਾਂ ਦੇ ਵੱਲੋਂ ਉਹਨੂੰ ਡੈੱਡ ਡਿਕਲੇਅਰ ਕਰ ਦਿੱਤਾ ਜਾਂਦਾ ਕਿ ਇਹਦੀ ਮੌਤ ਹੋ ਚੁੱਕੀ ਆ। ਹੁਣ ਇਸ ਬੰਦੇ ਦੀ ਸ਼ਨਾਖਤ ਕਰਨੀ ਸੀ ਕਿ ਆਖਿਰ ਹੈ ਕੌਣ ਆ। ਥਾਣਿਆਂ ਦੇ ਵਿੱਚ ਜਦੋਂ ਇਹਦੀ ਫੋਟੋ ਘੁਮਾਈ ਜਾਂਦੀ ਆ ਤਾਂ ਜਿੱਥੇ ਜਿਹੜੇ ਥਾਣੇ ਦੇ ਵਿੱਚ ਰੋਹਿਤ ਨੇ ਰਿਪੋਰਟ ਲਿਖਾਈ ਸੀ, ਉੱਥੋਂ ਪਤਾ ਲੱਗਦਾ ਕਿ ਇਹ ਬੰਦਾ ਜਿਹੜਾ ਇਹ ਜਿਹੜੀ ਫੋਟੋ ਦੇ ਕੇ ਗਏ ਆ, ਪਰਿਵਾਰ ਵਾਲੇ ਦੇ ਕੇ ਗਏ ਆ, ਉਹਦੇ ਨਾਲ ਮਿਲਦਾ ਜੁਲਦਾ ਵਾ। ਤਾਂ ਰੋਹਿਤ ਨੂੰ ਫੋਨ ਕੀਤਾ ਜਾਂਦਾ ਵਾ ਤੇ ਉਹਨੂੰ ਸਿਵਲ ਹਸਪੀਟਲ ਆਉਣ ਲਈ ਕਿਹਾ ਜਾਂਦਾ ਵਾ। ਰੋਹਿਤ ਤੇ ਸੁਨੀਲ ਦਾ ਜਿਹੜਾ ਵੱਡਾ ਮੁੰਡਾ ਸੀਗਾ, ਇਹ ਦੋਨੋਂ ਜਣੇ ਹਸਪੀਟਲ ਦੇ ਵਿੱਚ ਜਾਂਦੇ ਨੇ। ਉਹਨਾਂ ਨੂੰ ਜਿਹੜੀ ਬਾਡੀ ਆ ਉਹ ਦਿਖਾਈ ਜਾਂਦੀ ਆ। ਬਾਡੀ ਦੇਖ ਕੇ ਰੋਣਾ ਪਿੱਟਣਾ ਸ਼ੁਰੂ ਕਰ ਦਿੰਦੇ ਨੇ ਤੇ ਇੱਥੇ ਇੱਥੋਂ ਪੁਲਿਸ ਨੂੰ ਇਹ ਪਤਾ ਲੱਗ ਜਾਂਦਾ ਕਿ ਜਿਹੜਾ ਇਹ ਸ਼ਖਸ ਮਰਿਆ ਕੋਈ ਹੋਰ ਨਹੀਂ, ਇਹ ਸੁਨੀਲ ਕੁਮਾਰ ਹੀ ਆ। ਹੁਣ ਗੱਲ ਇਹ ਸੀ ਕਿ ਸੁਨੀਲ ਕੁਮਾਰ ਦੀ ਮੌਤ ਹੋ ਗਈ, ਕਤਲ ਹੋਇਆ ਇੱਕ ਤਰ੍ਹਾਂ ਦੇ ਨਾਲ, ਪਰ ਕਤਲ ਕੀਤਾ ਕਿਹਨੇ? ਪਹਿਲਾਂ ਪੁਲਿਸ ਨੂੰ ਇਹ ਲੱਗਦਾ ਵਾ ਕਿ ਸ਼ਾਇਦ ਲੁੱਟ ਖੋਹ ਦਾ ਮਾਮਲਾ ਹੋ ਸਕਦਾ ਵਾ, ਵੀ ਕਿਸੇ ਨੇ ਲੁੱਟ ਖੋਹ ਦੇ ਇਰਾਦੇ ਦੇ ਨਾਲ ਇਹਨੂੰ ਕਤਲ ਕਰਤਾ ਹੋਵੇ, ਪਰ ਉਹ ਤਾਂ ਲੈ ਕੇ ਕੁਝ ਨਹੀਂ ਗਿਆ। ਤਾਂ ਫਿਰ ਪੁਲਿਸ ਨੇ ਸਾਰਾ ਜਿਹੜਾ ਡੂੰਘਾਈ ਤੱਕ ਜਾ ਕੇ ਜਾਂਚ ਕਰਨੀ ਹੁੰਦੀ ਆ ਤਾਂ ਪਰਿਵਾਰ ਤੋਂ ਸ਼ੁਰੂ ਕਰਦੀ ਹੁੰਦੀ ਆ ਪੁਲਿਸ। ਸਾਰੇ ਪਰਿਵਾਰ ਨੂੰ ਪੁੱਛਤਾਛ ਕੀਤੀ ਜਾਂਦੀ ਆ, ਮਾਂ ਪਿਓ, ਉਹਦੇ ਭਰਾ ਤੇ ਉਹਦੀ ਘਰਵਾਲੀ, ਉਹਦੇ ਬੱਚੇ, ਸਾਰਿਆਂ ਤੋਂ ਪੁੱਛਤਾਛ ਕੀਤੀ ਜਾਂਦੀ ਆ। ਉਹਦੇ ਆਂਢ ਗੁਆਂਢ ਤੋਂ ਵੀ ਪੁੱਛਿਆ ਜਾਂਦਾ। ਆਂਢ ਗੁਆਂਢ ਤੋਂ ਇਹ ਪਤਾ ਲੱਗਦਾ ਵਾ ਕਿ ਜਿਹੜੀ ਸੁਨੀਤਾ ਵਾ ਤੇ ਸੁਨੀਲ ਕੁਮਾਰ, ਇਹਨਾਂ ਦੋਨਾਂ ਦੇ ਵਿੱਚ ਬਣਦੀ ਘੱਟ ਸੀਗੀ, ਵੀ ਇਹਨਾਂ ਦੇ ਘਰੇ ਕਲੇਸ਼ ਰਹਿੰਦਾ ਸੀ। ਗੁਆਂਢੀਆਂ ਦਾ ਕਹਿਣਾ ਸੀ ਇਹਨਾਂ ਦੇ ਘਰੋਂ ਅਕਸਰ ਆਵਾਜ਼ਾਂ ਜਿਹੜੀਆਂ ਲੜਨ ਦੀਆਂ ਉਹ ਆਉਂਦੀਆਂ ਰਹਿੰਦੀਆਂ ਸੀ। ਤਾਂ ਇਹ ਵੀ ਸ਼ੱਕ ਜ਼ਾਹਰ ਕੀਤਾ ਜਾਂਦਾ ਕਿ ਸ਼ਾਇਦ ਜਿਹੜੀ ਇਹ ਸੁਨੀਤਾ ਵਾ ਇਹਦਾ ਕਿਸੇ ਦੇ ਨਾਲ ਅਫੇਅਰ ਆ, ਕਿਸੇ ਦੇ ਨਾਲ ਨਜਾਇਜ਼ ਸੰਬੰਧ ਆ। ਪੁਲਿਸ ਹੁਣ ਸੁਨੀਤਾ ਨੂੰ ਪੁੱਛਤਾਛ ਕਰਦੀ ਆ, ਉਹਦੀ ਛੇ ਮਹੀਨੇ ਦੀ ਡਿਟੇਲ ਕਢਵਾ ਲੈਂਦੀ ਆ। ਇੱਕ ਨੰਬਰ ਦੇ ਉੱਤੇ ਉਹਨੇ ਬਹੁਤ ਫੋਨ ਕੀਤੇ ਸੀ, ਲੰਮੀਆਂ ਲੰਮੀਆਂ ਗੱਲਾਂ ਉਹ ਨੰਬਰ ਤੇ ਕਰਦੀ ਸੀ। ਤੇ ਜਦੋਂ ਉਹ ਨੰਬਰ ਟਰੈਕ ਕਰਾਇਆ ਜਾਂਦਾ, ਉਹਦਾ ਪਤਾ ਲਗਾਇਆ ਜਾਂਦਾ ਕਿ ਕਿਹਦੇ ਨਾਮ ਤੇ ਆ, ਤਾਂ ਉਹ ਇੱਕ ਮਨਦੀਪ ਸਿੰਘ ਨਾਮ ਦਾ ਵਿਅਕਤੀ ਜਿਹਦੇ ਨਾਂ ਤੇ ਉਹ ਨੰਬਰ ਚੱਲਦਾ ਸੀ।
ਹੁਣ ਸੁਨੀਤਾ ਨੂੰ ਬੁਲਾਇਆ ਜਾਂਦਾ ਤੇ ਮਨਦੀਪ ਸਿੰਘ ਨੂੰ ਵੀ ਬੁਲਾਇਆ ਜਾਂਦਾ, ਦੋਨੋਂ ਜਣਿਆਂ ਨੂੰ ਥਾਣੇ ਦੇ ਵਿੱਚ ਪੁੱਛਤਾਛ ਦੇ ਲਈ ਬੁਲਾਇਆ ਜਾਂਦਾ। ਇੱਕ ਘੰਟਾ ਜਿਹੜੀ ਇਹ ਚੱਲਦੀ ਆ ਸਵਾਲ ਜਵਾਬ ਦਾ ਸਿਲਸਿਲਾ, ਇੱਕ ਘੰਟਾ ਚੱਲਦਾ। ਪਹਿਲਾਂ ਜਿਹੜੀ ਸੁਨੀਤਾ ਵਾ ਤੇ ਮਨਦੀਪ ਕੁਝ ਵੀ ਦੱਸਣ ਨੂੰ ਤਿਆਰ ਨਹੀਂ ਸੀ, ਪਰ ਜਦੋਂ ਫਿਰ ਪੁਲਿਸ ਆਪਣਾ ਰੂਪ ਦਿਖਾਉਂਦੀ ਹੁੰਦੀ ਆ ਤਾਂ ਵੱਡੇ ਵੱਡੇ ਕਹਿੰਦੇ ਆ ਕਿ ਬੋਲ ਪੈਂਦੇ ਆ, ਤੇ ਇਹ ਤਾਂ ਫਿਰ ਵੀ ਹਲੇ ਕੱਚੇ ਕ੍ਰਿਮੀਨਲ ਸੀਗੇ। ਸੁਨੀਤਾ ਤੇ ਮਨਦੀਪ ਸਾਰਾ ਸੱਚ ਦੱਸਦੇ ਆ। ਸੁਨੀਤਾ ਆਖਦੀ ਆ ਕਿ ਮੇਰਾ ਵਿਆਹ ਹੋਇਆ ਸੀ, ਮੇਰੇ ਵਿਆਹ ਨੂੰ ਦਸ ਬਾਰਾਂ ਸਾਲ ਹੋ ਚੁੱਕੇ ਨੇ। ਜਦੋਂ ਮੇਰਾ ਵਿਆਹ ਹੋਇਆ ਸੁਨੀਲ ਮੈਨੂੰ ਬਹੁਤ ਪਿਆਰ ਕਰਦਾ ਸੀ, ਮੈਨੂੰ ਪੂਰਾ ਸਮਾਂ ਦਿੰਦਾ ਸੀ ਤੇ ਮੇਰੇ ਨਾਲ ਸਰੀਰਕ ਸੰਬੰਧ ਬਣਾਉਂਦਾ ਸੀ, ਮੈਨੂੰ ਸੈਟਿਸਫਾਈ ਕਰਦਾ ਸੀ ਤੇ ਮੈਂ ਬਹੁਤ ਖੁਸ਼ ਰਹਿੰਦੀ ਸੀ। ਜਿੱਦਾਂ ਜਿੱਦਾਂ ਉਮਰ ਵੱਧਦੀ ਗਈ, ਬੱਚੇ ਹੁੰਦੇ ਗਏ, ਤਾਂ ਜਿਹੜਾ ਸੁਨੀਲ ਆ ਉਹ ਮੈਨੂੰ ਮੇਰੇ 'ਚ ਉਹਦਾ ਇੰਟਰਸਟ ਨਹੀਂ ਸੀ ਰਿਹਾ, ਮੈਨੂੰ ਉਹ ਸਮਾਂ ਨਹੀਂ ਸੀ ਦਿੰਦਾ, ਮੇਰੇ ਨਾਲ ਉਹ ਸਰੀਰਕ ਸੰਬੰਧ ਵੀ ਨਹੀਂ ਬਣਾਉਂਦਾ ਸੀ ਤੇ ਅਕਸਰ ਮੈਨੂੰ ਉਹ ਟਾਲਦਾ ਰਹਿੰਦਾ ਸੀ। ਜਦੋਂ ਵੀ ਮੈਂ ਉਹਦੇ ਕੋਲ ਜਾਣ ਦੀ ਕੋਸ਼ਿਸ਼ ਕਰਦੀ ਸੀ ਤਾਂ ਮੈਨੂੰ ਉਹ ਕਹਿੰਦਾ ਸੀ ਕਿ ਬੱਚੇ ਵੱਡੇ ਹੋ ਗਏ ਨੇ, ਹੁਣ ਇਹ ਸਾਰਾ ਕੁਝ ਚੰਗਾ ਨਹੀਂ ਲੱਗਦਾ, ਪਰ ਤੂੰ ਆਪਣੇ ਮਨ ਦੇ ਉੱਤੇ ਕਾਬੂ ਰੱਖ। ਪਰ ਜਿਹੜੀ ਸੁਨੀਤਾ ਦੇਵੀ ਦੀ ਉਤੇਜਨਾ ਕਹਿ ਲਓ, ਹਵਸ ਕਹਿ ਲਓ, ਉਹ ਪੂਰੀ ਨਹੀਂ ਸੀ ਹੋ ਰਹੀ। ਇਸ ਗੱਲ ਕਰਕੇ ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਰਹਿਣ ਲੱਗ ਗਿਆ ਤੇ ਸੁਨੀਤਾ ਨੂੰ ਇਹ ਲੱਗਦਾ ਸੀ ਕਿ ਇਹਦੇ ਕੋਲ ਸੁਨੀਲ ਕੁਮਾਰ ਮੈਨੂੰ ਸ਼ਾਇਦ ਹੁਣ ਪਸੰਦ ਨਹੀਂ ਕਰਦਾ, ਵੀ ਮੈਨੂੰ ਇਹ ਸਮਾਂ ਕਿਉਂ ਨਹੀਂ ਦਿੰਦਾ। ਇਹ ਸਾਰੀਆਂ ਗੱਲਾਂ ਦੇ ਚੱਲਦੇ ਜਦੋਂ ਘਰ ਦਾ ਮਾਹੌਲ ਥੋੜ੍ਹਾ ਜਿਹਾ ਖਰਾਬ ਹੁੰਦਾ, ਉਦੋਂ ਹੀ ਉਹਨੇ ਜਿਹੜਾ ਪਲੇਵੇ ਸਕੂਲ ਦੀ ਮੈਂ ਜਿੱਦਾਂ ਗੱਲ ਕੀਤੀ ਸੀ, ਉਦੋਂ ਹੀ ਜੁਆਇਨ ਕੀਤਾ ਸੀ। ਇਹੀ ਕਾਰਨ ਸੀ ਕਿ ਉਹ ਸਕੂਲ ਦੇ ਵਿੱਚ ਨੌਕਰੀ ਕਰਦੀ ਆ ਕਿ ਘਰ ਦੇ ਕਲੇਸ਼ਾਂ ਤੋਂ ਬਚ ਸਕੇ, ਉਹਦਾ ਧਿਆਨ ਕਿਤੇ ਹੋਰ ਜਾਵੇ। ਪਰ ਉੱਥੇ ਇੱਕ ਹੋਰ ਚੰਨ ਚੜ੍ਹਾ ਦਿੰਦੀ ਆ ਜੀ ਸੁਨੀਤਾ ਦੇਵੀ। ਉਹ ਇੰਨੀ ਅੰਨ੍ਹੀ ਹੋ ਜਾਂਦੀ ਆ ਆਪਣੀ ਹਵਸ ਨੂੰ ਪੂਰਾ ਕਰਨ ਦੇ ਲਈ। ਮਨਦੀਪ ਸਿੰਘ ਆ ਜਿਹੜਾ ਉੱਥੇ ਆਪਣੀ ਬੱਚੀ ਨੂੰ ਛੱਡਣ ਦੇ ਲਈ ਆਉਂਦਾ ਸੀ, ਜਿਹੜੀ ਦੋ ਢਾਈ ਸਾਲ ਦੀ ਸੀਗੀ, ਪਲੇਵੇ ਸਕੂਲ ਦੇ ਵਿੱਚ ਉਹਨੂੰ ਛੱਡਣ ਦੇ ਲਈ ਆਉਂਦਾ ਸੀਗਾ ਤੇ ਗੱਲਬਾਤ ਕਰਨ ਦੇ ਵਿੱਚ ਬਹੁਤ ਤੇਜ਼ ਸੀ, ਉਹਨੂੰ ਟੈਕਟ ਸੀਗਾ ਕਿ ਗੱਲਬਾਤ ਕਿਵੇਂ ਕਰਨੀ ਆ। ਗੱਲਾਂ ਬਾਤਾਂ ਦੇ ਨਾਲ ਉਹਨੇ ਸੁਨੀਤਾ ਦੇਵੀ ਨੂੰ ਇੰਪਰੈਸ ਕਰ ਲਿਆ। ਸੁਨੀਤਾ ਦੇਵੀ ਪਹਿਲਾਂ ਹੀ ਜਿਹੜੀ ਉਹ ਇੱਕ ਝਾਕ ਦੇ ਵਿੱਚ ਸੀ ਕਿ ਉਹਨੂੰ ਕੋਈ ਇੱਦਾਂ ਟਾਈਮ ਪਾਸ ਕਰਨ ਦੇ ਲਈ ਮਿਲੇ ਤੇ ਉਹਨੂੰ ਮਨਦੀਪ ਸਿੰਘ ਮਿਲ ਜਾਂਦਾ। ਦੋਨਾਂ ਦੇ ਵਿੱਚ ਦੋਸਤੀ ਹੁੰਦੀ ਹੈ, ਦੋਸਤੀ ਪਿਆਰ ਦੇ ਵਿੱਚ ਬਦਲਦੀ ਹੈ ਤੇ ਮਨਦੀਪ ਸਿੰਘ ਅਕਸਰ ਉਹਨੂੰ ਗੱਡੀ ਦੇ ਵਿੱਚ ਬਿਠਾ ਕੇ ਘੁਮਾਉਂਦਾ ਸੀ। ਹੁਣ ਇਹ ਹੋਟਲਾਂ ਦੇ ਵਿੱਚ ਜਾਣਾ ਸ਼ੁਰੂ ਕਰ ਦਿੰਦੇ ਨੇ ਤੇ ਉੱਥੇ ਜਾ ਕੇ ਇਹ ਸਰੀਰਕ ਸੰਬੰਧ ਬਣਾਉਂਦੇ ਨੇ ਤੇ ਜਿਹੜੀ ਸੁਨੀਤਾ ਵਾ ਮਨਦੀਪ ਸਿੰਘ ਤੋਂ ਬਹੁਤ ਜ਼ਿਆਦਾ ਖੁਸ਼ ਸੀ। ਇਹ ਦੋਨੋਂ ਨੇ ਦੋਨਾਂ ਨੇ ਆਪ ਇਹ ਸਾਰੀ ਗੱਲ ਪੁਲਿਸ ਨੂੰ ਦੱਸੀ ਕਿ ਇੱਦਾਂ ਇੱਦਾਂ ਹੋਇਆ। ਉਸ ਤੋਂ ਬਾਅਦ ਜੀ ਜਦੋਂ ਗੱਡੀ ਦੇ ਵਿੱਚ ਇਹ ਘੁੰਮਦੇ ਸੀ ਤਾਂ ਬਿਲਕੁਲ ਵੀ ਸੁਨੀਤਾ ਦੇਵੀ ਪਰਵਾਹ ਨਹੀਂ ਸੀ ਕਰਦੀ ਕਿ ਕੋਈ ਕੀ ਕਹੂਗਾ। ਘਰ ਦੇ ਵਿੱਚ ਵੀ, ਘਰ ਮਤਲਬ ਮੁਹੱਲੇ ਦੇ ਵਿੱਚ ਵੀ ਮਨਦੀਪ ਉਹਨੂੰ ਛੱਡਣ ਆ ਆ ਜਾਂਦਾ ਸੀ ਤੇ ਇਹ ਗੱਲਾਂ ਫਿਰ ਕਿੱਥੇ ਲੁਕੀਆਂ ਰਹਿਣੀਆਂ ਸੀ। ਮੁਹੱਲੇ ਦੇ ਵਿੱਚ ਹੀ ਪਤਾ ਲੱਗ ਜਾਂਦਾ ਕਿ ਇਹ ਜਿਹੜੀ ਸੁਨੀਤਾ ਵਾ, ਇਹ ਇਹਦਾ ਚਾਲ ਚੱਲਣ ਠੀਕ ਨਹੀਂ ਹੈਗਾ ਤੇ ਇਹ ਪਰਾਏ ਮਰਦ ਦੇ ਨਾਲ ਘੁੰਮਦੀ ਫਿਰਦੀ ਆ।
ਇਹ ਗੱਲ ਸੁਨੀਲ ਕੁਮਾਰ ਤੱਕ ਵੀ ਪਹੁੰਚ ਜਾਂਦੀ ਆ ਕਿ ਉਹਦੀ ਘਰਵਾਲੀ ਕੀ ਚੰਨ ਚੜਾਉਂਦੀ ਫਿਰਦੀ ਆ। ਸੁਨੀਲ ਕੁਮਾਰ ਪਹਿਲਾਂ ਉਹਨੂੰ ਪਿਆਰ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ ਆਪਣੀ ਘਰਵਾਲੀ ਨੂੰ, ਜਦੋਂ ਉਹ ਨਹੀਂ ਮੰਨਦੀ, ਫਿਰ ਵੀ ਉਹ ਸੁਧਰਦੀ ਨਹੀਂ, ਉਹ ਮਨਦੀਪ ਸਿੰਘ ਬਿਨਾਂ ਨਹੀਂ ਸੀ ਰਹਿ ਸਕਦੀ, ਤਾਂ ਫਿਰ ਇਹਨਾਂ ਦੇ ਵਿੱਚ ਝਗੜਾ ਸ਼ੁਰੂ ਹੁੰਦਾ। ਸੁਨੀਲ ਕੁਮਾਰ ਉਹਨੂੰ ਕਈ ਵਾਰ ਹੁਣ ਮਾਰਨ ਕੁੱਟਣ ਵੀ ਲੱਗ ਗਿਆ ਸੀ, ਗੁੱਸੇ ਦੇ ਵਿੱਚ ਆ ਕੇ ਉਹਨੂੰ ਮਾਰਦਾ ਕੁੱਟਦਾ ਸੀ। ਤੇ ਇਹ ਸਾਰੀ ਗੱਲ ਸੁਨੀਤਾ ਦੇਵੀ ਮਨਦੀਪ ਸਿੰਘ ਨੂੰ ਦੱਸਦੀ ਸੀ ਕਿ ਮੇਰਾ ਘਰ ਵਾਲਾ ਮੇਰੇ ਨਾਲ ਐਂ ਕਰਦਾ ਵਾ, ਵੀ ਮੈਨੂੰ ਇਹਦਾ ਹੱਲ ਕਰਕੇ ਦੇ। ਤਾਂ ਮਨਦੀਪ ਸਿੰਘ ਤੇ ਸੁਨੀਤਾ ਦੇਵੀ ਦੋਨੋਂ ਜਣੇ ਇਹ ਪਲਾਨ ਬਣਾਉਂਦੇ ਨੇ ਕਿ ਇਹਨੂੰ ਰਾਹ ਦੇ ਵਿੱਚੋਂ ਹਟਾ ਦਿੰਦੇ ਆ, ਆਪਾਂ ਆਪਣੀ ਜ਼ਿੰਦਗੀ ਆ ਜਿਹੜੀ ਬਹੁਤ ਵਧੀਆ ਬਤੀਤ ਕਰਾਂਗੇ, ਆਪਾਂ ਖੁੱਲ੍ਹ ਕੇ ਮਿਲਿਆ ਕਰਾਂਗੇ, ਸਾਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ ਹੋਊਗਾ। ਇਸ ਹੱਦ ਤੱਕ ਇਹ ਜਿਹੜੀ ਲੇਡੀ ਸੁਨੀਤਾ ਗਿਰ ਜਾਂਦੀ ਆ। ਮਨਦੀਪ ਸਿੰਘ ਇਹਦਾ ਸਾਥ ਇੱਦਾਂ ਦਿੰਦਾ ਕਿ ਤਿੰਨ ਬੰਦੇ ਸੁਪਾਰੀ ਦੇ ਉੱਤੇ ਲਿਆਂਦਾ ਵਾ, ਉਹਨਾਂ ਨਾਲ ਗੱਲ ਕਰਦਾ, ਉਹਨਾਂ ਨੂੰ ਪੈਸੇ ਦਿੰਦਾ ਕਿ ਇੱਕ ਬੰਦੇ ਨੂੰ ਇੱਦਾਂ ਇੱਦਾਂ ਕਰਕੇ ਮਾਰਨਾ ਵਾ। ਤੇ ਉਹ ਜਿਹੜੀ ਤੀਹ ਮਈ ਦੀ ਰਾਤ ਸੀਗੀ, ਉਦੋਂ ਜਿਹੜੀ ਸੁ- ਜਿਹੜਾ ਸੁਨੀਤਾ ਨੇ ਫੋਨ ਕੀਤਾ ਸੀ, ਇਹ ਪਤਾ ਉਹਨੂੰ ਪਤਾ ਲੱਗ ਸਕੇ ਕਿ ਅਕਸਰ ਨੂੰ ਹੈ ਕਿੱਥੇ, ਤਾਂ ਹੀ ਉਹਨੂੰ ਫੋਨ ਕੀਤਾ ਸੀ ਸਵਾ ਅੱਠ ਵਜੇ। ਤੇ ਉਹਦੀ ਲੋਕੇਸ਼ਨ ਜਿਹੜੀ ਉਹਨੇ ਸ਼ੇਅਰ ਕੀਤੀ ਮਨਦੀਪ ਸਿੰਘ ਦੇ ਨਾਲ, ਤੇ ਮਨਦੀਪ ਸਿੰਘ ਨੇ ਅੱਗੇ ਜਿਹੜੇ ਬੰਦੇ ਹਾਇਰ ਕੀਤੇ ਹੋਏ ਸੀ ਉਹਨਾਂ ਦੇ ਨਾਲ ਇਹ ਲੋਕੇਸ਼ਨ ਸਾਂਝੀ ਕੀਤੀ ਕਿ ਜਿਹੜਾ ਸੁਨੀਲ ਕੁਮਾਰ ਆ ਫਲਾਣੀ ਜਗ੍ਹਾ ਤੇ ਪਹੁੰਚ ਗਿਆ ਵਾ, ਉਹਨੂੰ ਘੇਰ ਲਓ। ਉਸ ਤੋਂ ਬਾਅਦ ਜੀ ਮਨਦੀਪ ਸਿੰਘ ਵੀ ਨਾਲ ਜਾਂਦਾ ਤੇ ਉਹ ਤਿੰਨ ਬੰਦੇ ਜਾਂਦੇ ਨੇ, ਇਹਦੇ ਤੇ ਤੇਜ਼ ਜਿਹੜੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ, ਇਹਦਾ ਗਲਾ ਘੁੱਟਿਆ ਜਾਂਦਾ, ਸਿਰ ਦੇ ਉੱਤੇ ਵਾਰ ਕੀਤੇ ਜਾਂਦੇ ਨੇ ਤੇ ਉਹਨੂੰ ਉੱਥੇ ਹੀ ਸੁੱਟ ਦਿੱਤਾ ਜਾਂਦਾ ਵਾ। ਉਹ ਜ਼ਖਮੀ ਲੱਗਿਆ ਸੀਗਾ ਰਾਹਗੀਰ ਨੂੰ, ਪਰ ਮੇਰੇ ਹਿਸਾਬ ਦੇ ਨਾਲ ਉਹਦੀ ਮੌਤ ਆ ਜਿਹੜੀ ਉੱਥੇ ਹੀ ਹੋ ਚੁੱਕੀ ਸੀ ਤੇ ਪੁਲਿਸ ਨੇ ਫੇਰ ਵੀ ਆਪਣੀ ਤਸੱਲੀ ਦੇ ਲਈ ਉਹਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਸੀ। ਸੋ ਇਸ ਤਰੀਕੇ ਦੇ ਨਾਲ ਇੱਕ ਬਦਚਲਨ ਔਰਤ ਨੇ ਆਪਣੇ ਪਤੀ ਦੀ ਜਾਨ ਲੈ ਲਈ ਆਪਣੇ ਆਸ਼ਿਕ ਦੇ ਨਾਲ ਰਲ ਕੇ। ਇਸ ਤੋਂ ਬਾਅਦ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਤੇ ਤਿੰਨ ਬੰਦੇ ਆ ਜਿਹੜੇ ਸੁਪਾਰੀ ਤੇ ਹਾਇਰ ਕੀਤੇ ਸੀ ਉਹ ਵੀ ਫੜ ਲਏ ਜਾਂਦੇ ਨੇ। ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਤੇ ਅੱਗੇ ਜਿਹੜੀ ਬਣਦੀ ਕਾਰਵਾਈ ਸੀ ਇਹਨਾਂ ਦੇ ਉੱਤੇ ਕੀਤੀ ਜਾਂਦੀ ਹੈ। ਸੋ ਦੋਸਤੋ, ਨਜਾਇਜ਼ ਸਬੰਧਾਂ ਦਾ ਇੱਕ ਮਾੜਾ ਹਸ਼ਰ ਫੇਰ ਆਪਾਂ ਨੂੰ ਇਸ ਕਹਾਣੀ ਰਾਹੀਂ ਸੁਣਨ ਨੂੰ ਮਿਲ ਗਿਆ, ਜਿਹੜੀ ਬਿਲਕੁਲ ਸੱਚੀ ਕਹਾਣੀ। ਇਹੋ ਜਿਹੀਆਂ ਪਤਾ ਨਹੀਂ ਹੋਰ ਕਿੰਨੀਆਂ ਕੁ ਸੱਚੀਆਂ ਕਹਾਣੀਆਂ ਨੇ, ਕਿਤੇ ਮਰਦ ਬੇਵਫਾ, ਕਿਤੇ ਔਰਤ ਬੇਵਫਾ, ਤੇ ਇਹ ਬੇਵਫਾਈਆਂ ਕਿਸੇ ਦੀਆਂ ਜਿਹੜੀਆਂ ਜਾਨਾਂ ਵੀ ਲੈ ਲੈਂਦੀਆਂ ਨੇ ਤੇ ਪਰਿਵਾਰਾਂ ਦੇ ਪਰਿਵਾਰ ਤਬਾਹ ਕਰ ਦਿੰਦੀਆਂ ਨੇ। ਤਾਂ ਹੀ ਮੈਂ ਕਹਿੰਦਾ ਉਹਨਾਂ ਮਨ ਦੇ ਉੱਤੇ ਕਾਬੂ ਰੱਖਣਾ ਬਹੁਤ ਜ਼ਰੂਰੀ ਆ ਜੀ। ਧੰਨਵਾਦ, ਮਿਲਦਾ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ।